ਦੋਸਤੋ, ਪੰਜਾਬ ਦੇ ਇੱਕ ਪਿੰਡ ਵਿੱਚ ਕੁੜੀ ਦਾ ਵਿਆਹ ਸੀ। ਕੁੜੀ ਵਾਲਿਆਂ ਨੇ ਬਹੁਤ ਵੱਡਾ ਪੈਲਸ ਬੁੱਕ ਕਰਵਾਇਆ ਸੀ। ਹੁਣ ਜੋ ਪੈਲਸ ਸੀ ਬਹੁਤ ਮਹਿੰਗਾ ਪੈਲਸ ਸੀ ਤੇ ਕੁੜੀ ਵਾਲੇ ਵਿਆਹ ਤੇ ਫੁੱਲ ਖਰਚਾ ਕਰਨਾ ਚਾਹੁੰਦੇ ਸੀ। ਇਸੇ ਤਰ੍ਹਾਂ ਸਾਰਾ ਪਰਿਵਾਰ ਪੈਲਸ ਦੇ ਵਿੱਚ ਆ ਗਿਆ ਸੀ ਤੇ ਸਾਰੇ ਮਹਿਮਾਨ ਵੀ ਆ ਗਏ ਸੀ। ਕੋਈ ਹੁਣ ਬਾਹਰ ਖਾਣਾ ਖਾਈ ਜਾਂਦਾ ਸੀ, ਕੋਈ ਅੰਦਰ ਚਹਿਲ ਕਦਮੀ ਕਰੀ ਜਾਂਦਾ ਸੀ। ਇਸੇ ਤਰ੍ਹਾਂ ਦਾ ਮਾਹੌਲ ਉੱਚ ਸੀ ਤੇ ਪੈਲਸ ਨੂੰ ਬਹੁਤ ਜ਼ਿਆਦਾ ਸਜਾਇਆ ਗਿਆ ਸੀ। ਸਭ ਲੋਕ ਬਰਾਤ ਦਾ ਇੰਤਜ਼ਾਰ ਕਰਨ ਲੱਗ ਰਹੇ ਸੀ ਤੇ ਕਦੋਂ ਬਰਾਤ ਆਵੇ ਤੇ ਕਦੋਂ ਸਾਰੀਆਂ ਰਸਮਾਂ ਸ਼ੁਰੂ ਹੋਣ। ਡੀਜੇ ਵੀ ਚੱਲ ਰਿਹਾ ਸੀ, ਆਰਕੈਸਟਰਾ ਵਾਲੀਆਂ ਉਹ ਵੀ ਕੁੜੀ ਵਾਲਿਆਂ ਨੇ ਬੁਲਾ ਰੱਖੀਆਂ ਸੀ। ਇਸੇ ਤਰ੍ਹਾਂ ਥੋੜ੍ਹੀ ਦੇਰ ਬਾਅਦ ਉੱਥੇ ਬਰਾਤ ਆ ਜਾਂਦੀ ਹੈ। ਹੁਣ ਜਿਵੇਂ ਹੀ ਬਰਾਤ ਆਈ ਸੀ, ਬਰਾਤੀ ਬਹੁਤ ਨੱਚਦੇ ਕੁੱਦਦੇ ਆਉਂਦੇ ਨੇ ਤੇ ਜਿਹੜਾ ਲਾੜਾ ਸੀ, ਜਿਸ ਦਾ ਨਾਂ ਸਨੀ ਸੀ, ਸਨੀ ਅੱਜ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਸ ਦਾ ਵਿਆਹ ਹੋ ਰਿਹਾ ਸੀ। ਉਸ ਦੇ ਮਨ ਵਿੱਚ ਬਹੁਤ ਤਰ੍ਹਾਂ ਦੇ ਲੱਡੂ ਫੁੱਟ ਰਹੇ ਸੀ। ਇਸੇ ਤਰ੍ਹਾਂ ਸਨੀ ਦੀਆਂ ਸਾਲੀਆਂ ਰੀਬਨ ਕੱਟਣ ਵਾਸਤੇ ਦਰਵਾਜ਼ੇ ਤੇ ਤਿਆਰ ਖੜੀਆਂ ਸਨ ਤੇ ਉਹਨਾਂ ਨੇ ਅੱਗੇ ਰੀਬਨ ਲਾ ਰੱਖਿਆ ਸੀ। ਫਿਰ ਸਨੀ ਆ ਕੇ ਉਹ ਰੀਬਨ ਕੱਟਦਾ ਹੈ, ਇਸੇ ਤਰ੍ਹਾਂ ਆਪਦੀਆਂ ਸਾਲੀਆਂ ਨੂੰ ਵਧਾਈ ਦਿੰਦਾ ਹੈ। ਇਸ ਤੋਂ ਬਾਅਦ ਮਿਲਣੀ ਦੀ ਰਸਮ ਪੂਰੀ ਹੁੰਦੀ ਹੈ ਤਾਂ ਫਿਰ ਬਾਬਾ ਜੀ ਅਰਦਾਸ ਕਰਦੇ ਹਨ। ਇਸੇ ਤਰ੍ਹਾਂ ਮਿਲਣੀ ਦੀ ਰਸਮ ਪੂਰੀ ਹੋ ਜਾਂਦੀ ਹੈ। ਹੁਣ ਉਸ ਤੋਂ ਬਾਅਦ ਆਨੰਦ ਕਾਰਜ ਦੀ ਰਸਮ ਪੂਰੀ ਹੋਣੀ ਸੀ ਤਾਂ ਫਿਰ ਮੁੰਡਾ ਕੁੜੀ ਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਂਦਾ ਹੈ ਆਨੰਦ ਕਾਰਜ ਕਰਨ ਵਾਸਤੇ। ਤਾਂ ਫਿਰ ਉੱਥੇ ਆਨੰਦ ਕਾਰਜ ਹੁੰਦੇ ਨੇ। ਆਨੰਦ ਕਾਰਜ ਹੋਣ ਤੋਂ ਬਾਅਦ ਸਟੇਜ ਦੇ ਉੱਤੇ ਸਲਾਮੀ ਦੇਣ ਦੀ ਰਸਮ ਆਉਂਦੀ ਹੈ। ਇਸੇ ਤਰ੍ਹਾਂ ਦੁਲਹਾ ਤੇ ਦੁਲਹਨ ਨੂੰ ਸਟੇਜ ਤੇ ਜੋ ਪਾਇਆ ਜਾਂਦਾ ਸ਼ਗਨ ਹੈ, ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਦੇ ਨਾਲ ਆ ਕੇ ਖੜ੍ਹ ਜਾਂਦੇ ਨੇ ਤੇ ਹਰੇਕ ਬੰਦਾ ਇੱਕ ਇੱਕ ਕਰਕੇ ਉਹਨਾਂ ਨੂੰ ਸਲਾਮੀ ਦੇ ਕੇ ਫੋਟੋ ਖਿਚਵਾਉਣੀਆਂ ਸ਼ੁਰੂ ਕਰ ਦਿੰਦਾ ਹੈ। ਇਸੇ ਤਰ੍ਹਾਂ ਪਹਿਲਾਂ ਦੁਲਹਨ ਨੇ ਘੁੰਗਟ ਲੈ ਰੱਖਿਆ ਸੀ, ਬਹੁਤ ਸਾਰਾ ਮੇਕਅਪ ਕਰ ਰੱਖਿਆ ਸੀ, ਪਰ ਹੁਣ ਫੋਟੋਆਂ ਖਿਚਾਉਣ ਵਾਸਤੇ ਦੁਲਹਨ ਨੂੰ ਆਪਦਾ ਘੁੰਗਟ ਚੁੱਕਣਾ ਪੈਣਾ ਸੀ। ਤਾਂ ਫਿਰ ਉਹ ਆਪਦਾ ਘੁੰਗਟ ਚੁੱਕਦੀ ਹੈ ਤਾਂ ਫਿਰ ਜਿਹੜੇ ਦੁਲ੍ਹੇ ਦੇ ਯਾਰ ਹੁੰਦੇ ਨੇ ਉਹ ਵੀ ਦੁਲ੍ਹੇ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਹੱਸ ਕੇ ਫੋਟੋਆਂ ਖਿਚਾ, ਕੱਲ੍ਹ ਨੂੰ ਇਹ ਐਲਬਮ ਵੀ ਤੁਹਾਡੀ ਯਾਦਗਾਰ ਬਣੇਗਾ। ਤਾਂ ਫਿਰ ਦੋਵੇਂ ਬੜੇ ਹੱਸ ਕੇ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ। ਫਿਰ ਜਿਵੇਂ ਦੁਲ੍ਹਾ ਆਪਦੀ ਦੁਲਹਨ ਵੰਨੀ ਨਜ਼ਰ ਮਾਰਦਾ ਆ ਤਾਂ ਫਿਰ ਉਸਨੂੰ ਪਤਾ ਲੱਗਦਾ ਹੈ ਕਿ ਉਸਦੀ ਜਿਹੜੀ ਦੁਲਹਨ ਹੈ ਉਹ ਤਾਂ ਕਾਣੀ ਹੈ। ਉਸਨੂੰ ਆਹ ਵੇਖ ਕੇ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਫਿਰ ਉਹ ਇੱਕਦਮ ਖੜ੍ਹਾ ਹੋ ਜਾਂਦਾ ਹੈ। ਖੜ੍ਹਾ ਹੋ ਕੇ ਕਹਿੰਦਾ, ਇਹ ਤਾਂ ਕਾਣੀ ਹੈ, ਤੁਸੀਂ ਕਾਣੀ ਕੁੜੀ ਮੇਰੇ ਨਾਲ ਬੰਨ੍ਹਣਾ ਚਾਹੁੰਦੇ ਹੋ, ਮੈਂ ਐਡਾ ਮਾੜਾ ਮੁੰਡਾ ਨਹੀਂ ਹਾਂ, ਦੱਸੋ ਮੇਰੇ ਵਿੱਚ ਕੀ ਕਮੀ ਹੈ, ਤੁਸੀਂ ਇਸ ਕਾਣੀ ਦਾ ਵਿਆਹ ਮੇਰੇ ਨਾਲ ਕਰਨਾ ਚਾਹੁੰਦੇ ਹੋ। ਇੱਕਦਮ ਬਹੁਤ ਜ਼ਿਆਦਾ ਗੁੱਸੇ ਹੋ ਜਾਂਦਾ ਹੈ ਤੇ ਉੱਥੇ ਉਹ ਅਜਿਹੀਆਂ ਗੱਲਾਂ ਬੋਲਦਾ ਹੈ ਤੇ ਗਾਲਾਂ ਤੱਕ ਵੀ ਕੱਢਣ ਲੱਗ ਜਾਂਦਾ ਹੈ। ਜਿਵੇਂ ਇਹ ਗੱਲ ਸਭ ਲੋਕਾਂ ਨੂੰ ਪਤਾ ਲੱਗਦੀ ਹੈ, ਮੁੰਡੇ ਵਾਲਿਆਂ ਨੂੰ ਪਤਾ ਲੱਗਦੀ ਹੈ, ਕੁੜੀ ਵਾਲਿਆਂ ਨੂੰ ਪਤਾ ਲੱਗਦੀ ਹੈ ਤੇ ਸਾਰੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ। ਤੇ ਮੁੰਡੇ ਦੇ ਜਿਹੜੇ ਯਾਰ ਬੇਲੀ ਹੁੰਦੇ ਨੇ ਜੋ ਕਿ ਉੱਥੇ ਸ਼ਰਾਬ ਪੀਣ ਲੱਗ ਰਹੇ ਸੀ ਤੇ ਇਸ ਦਾ ਮਜ਼ਾ ਵੀ ਲੈਣ ਲੱਗ ਰਹੇ ਸੀ। ਇਸੇ ਤਰ੍ਹਾਂ ਉਹ ਵੀ ਮੁੰਡੇ ਕੋਲ ਆ ਗਏ ਸੀ। ਮੁੰਡੇ ਨੂੰ ਪੁੱਛਦੇ ਨੇ ਕਿ ਕੀ ਗੱਲ ਹੋਈ, ਤਾਂ ਫਿਰ ਮੁੰਡਾ ਉਹਨਾਂ ਨੂੰ ਦੱਸਦਾ ਹੈ ਕਿ ਕੁੜੀ ਕਾਣੀ ਹੈ ਤੇ ਮੈਨੂੰ ਕਾਣੀ ਕੁੜੀ ਦੇ ਨਾਲ ਇਹ ਵਿਆਹੁਣਾ ਚਾਹੁੰਦੇ ਨੇ। ਤਾਂ ਫਿਰ ਹੁਣ ਕੋਈ ਕੁਝ ਨਹੀਂ ਕਰ ਸਕਦਾ ਸੀ, ਕਿਉਂਕਿ ਮੁੰਡਾ ਬਹੁਤ ਜ਼ਿਆਦਾ ਗੁੱਸਾ ਕਰ ਰਿਹਾ ਸੀ। ਤਾਂ ਫਿਰ ਮੁੰਡੇ ਦੇ ਮਾਂ-ਪਿਓ ਆ ਕੇ ਮੁੰਡੇ ਨੂੰ ਸਮਝਾਉਂਦੇ ਨੇ ਕਿ ਪੁੱਤ, ਇਹ ਸਾਨੂੰ ਬਹੁਤ ਜ਼ਿਆਦਾ ਦਾਜ ਦੇਣ ਲੱਗ ਰਹੇ ਨੇ ਤੇ ਸਾਨੂੰ ਬਹੁਤ ਜ਼ਿਆਦਾ ਸਮਾਨ ਦੇਣ ਲੱਗ, ਇਹ ਗੱਡੀ ਵੀ ਦੇਣ ਲੱਗ ਰਹੇ ਨੇ। ਤਾਂ ਫਿਰ ਮੁੰਡਾ ਕਹਿੰਦਾ ਹੈ ਕਿ ਮੈਨੂੰ ਕੁਝ ਨਹੀਂ ਚਾਹੀਦਾ, ਪਰ ਮੈਂ ਇਸ ਕਾਣੀ ਕੁੜੀ ਦੇ ਨਾਲ ਵਿਆਹ ਨਹੀਂ ਕਰਵਾਵਾਂਗਾ। ਤਾਂ ਫਿਰ ਕੁੜੀ ਵਾਲੇ ਮਾਂ-ਪਿਓ ਵੀ ਆ ਜਾਂਦੇ ਨੇ ਤੇ ਇਹ ਕਹਿ ਦਿੰਦੇ ਨੇ, ਇਹ ਗੱਲ ਤੁਸੀਂ ਪਹਿਲਾਂ ਵੇਖਣੀ ਸੀ, ਅਸੀਂ ਕੁੜੀ ਦੀ ਫੋਟੋ ਭੇਜੀ ਤਾਂ ਸੀ, ਤੇਰੇ ਮਾਂ-ਬਾਪ ਨੂੰ ਅਸੀਂ ਸਾਰੀ ਗੱਲ ਦੱਸੀ ਸੀ, ਤੁਹਾਨੂੰ ਇੰਨਾ ਦਾਜ ਦੇਣ ਅਸੀਂ ਲੱਗ ਰਹੇ ਹਾਂ, ਅਸੀਂ ਇੰਨਾ ਖਰਚ ਕਰਨ ਲੱਗ ਰਹੇ ਹਾਂ, ਪਰ ਤੁਸੀਂ ਅੱਗੋਂ ਇਹ ਨਖਰੇ ਕਰਨ ਲੱਗ ਰਹੇ ਹੋ ਤੇ ਉੱਤੋਂ ਗਾਲਾਂ ਕੱਢ ਰਹੇ ਹੋ, ਇਹ ਗੱਲ ਚੰਗੀ ਨਹੀਂ ਹੈ। ਤਾਂ ਫਿਰ ਮੁੰਡਾ ਕਹਿੰਦਾ ਹੈ, ਚਾਹੇ ਜੋ ਮਰਜ਼ੀ ਹੋ ਜੇ, ਮੈਂ ਇਸ ਕਾਣੀ ਕੁੜੀ ਦੇ ਨਾਲ ਵਿਆਹ ਨਹੀਂ ਕਰਵਾਉਣਾ, ਮੇਰੇ ਵਾਸਤੇ ਕੁੜੀਆਂ ਦੀ ਕੋਈ ਘਾਟ ਨਹੀਂ ਹੈ, ਮੇਰੀ ਐਡੀ ਕੀ ਬੇਲਣੇ ਦੇ ਵਿੱਚ ਬਾਂਹ ਆਈ ਹੈ ਕਿ ਮੈਂ ਇਹ ਕਾਣੀ ਕੁੜੀ ਦੇ ਨਾਲ ਵਿਆਹ ਕਰਵਾਵਾਂ। ਫਿਰ ਮੁੰਡਾ ਜਮਾਂ ਸ਼ਰੇਆਮ ਮੁੱਕਰ ਜਾਂਦਾ। ਹੁਣ ਸਾਰੇ ਲੋਕ ਸੋਚਦੇ ਨੇ ਕਿ ਹੁਣ ਕੀ ਕੀਤਾ ਜਾਵੇ। ਉਹ ਮੁੰਡੇ ਨੂੰ ਬਹੁਤ ਜ਼ਿਆਦਾ ਮਨਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਮੁੰਡਾ ਆਪਦੀ ਥਾਂ ਤੇ ਹਟ ਗਿਆ ਸੀ। ਫਿਰ ਉਹ ਕਹਿੰਦਾ ਹੈ ਕਿ ਮੈਂ ਇਸ ਨਾਲ ਵਿਆਹ ਕਰਵਾਉਣਾ ਨਹੀਂ, ਮੈਂ ਨਹੀਂ ਕਰਵਾਉਣਾ। ਇਸ ਤਰ੍ਹਾਂ ਫਿਰ ਕੁੜੀ ਦਾ ਬਾਪੂ ਆ ਕੇ ਮੁੰਡੇ ਦੀਆਂ ਮਿੰਨਤਾਂ ਕਰਨ ਲੱਗ ਜਾਂਦਾ, ਕਹਿੰਦਾ ਹੈ ਕਿ ਪੁੱਤ, ਸਾਡੇ ਇੱਥੇ ਪਿੰਡ 'ਚ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਜਾਣੀ ਹੈ, ਤੁਸੀਂ ਇਸ ਤਰ੍ਹਾਂ ਨਾ ਕਰੋ, ਜੇ ਬਰਾਤ ਖਾਲੀ ਗਈ, ਸਾਡੀ ਕੁੜੀ ਦਾ ਵਿਆਹ ਨਾ ਹੋਇਆ ਤਾਂ ਫਿਰ ਸਾਡੀ ਕੁੜੀ ਦਾ ਵਿਆਹ ਕਦੇ ਵੀ ਨਹੀਂ ਹੋਣਾ, ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਮੁੰਡਾ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਹੈ, ਇਸ ਕਰਕੇ ਉਹ ਕੁੜੀ ਦੇ ਬਾਪੂ ਨੂੰ ਧੱਕਾ ਦੇ ਦਿੰਦਾ। ਹੁਣ ਕੁੜੀ ਦਾ ਬਾਪੂ ਇੱਕੋ ਦਮ ਸਟੇਜ ਤੋਂ ਗਿਰ ਜਾਂਦਾ ਹੈ। ਜਿਵੇਂ ਉਹ ਸਟੇਜ ਤੋਂ ਗਿਰਿਆ ਸੀ ਤੇ ਕੁੜੀ ਵਾਲੇ ਪਰਿਵਾਰ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਉਹ ਫਿਰ ਇੱਕ ਬਰਾਤੀ ਦੀ ਫੜ ਫੜ ਕੇ ਸੇਵਾ ਪਾਣੀ ਕਰਦੇ ਨੇ। ਤਾਂ ਫਿਰ ਉੱਥੇ ਬਰਾਤ ਨੂੰ ਬਹੁਤ ਜ਼ਿਆਦਾ ਕੁੱਟਿਆ ਜਾਂਦਾ ਹੈ, ਪੂਰੀ ਬੇਇੱਜ਼ਤੀ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ। ਹੁਣ ਜਿਹੜੀ ਕੁੜੀ ਸੀ ਉਸਨੇ ਵੀ ਮੁੰਡੇ ਨੂੰ ਆਖ ਦਿੱਤਾ ਸੀ ਕਿ ਜੇ ਮੈਂ ਕਾਣੀ ਆ, ਇਹਦੇ ਵਿੱਚ ਮੇਰਾ ਕੀ ਕਸੂਰ, ਮੈਨੂੰ ਰੱਬ ਨੇ ਹੀ ਬਣਾਇਆ ਇੱਦਾਂ ਹੈ, ਇਹਦੇ ਵਿੱਚ ਮੈਂ ਕੀ ਕਰ ਸਕਦੀ ਹਾਂ। ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਤਾਂ ਕੋਈ ਗੱਲ ਨਹੀਂ, ਪਰ ਜੋ ਤੂੰ ਮੇਰੇ ਬਾਪੂ ਨੂੰ ਧੱਕਾ ਦਿੱਤਾ ਹੈ ਉਹ ਮੈਨੂੰ ਚੰਗਾ ਨਹੀਂ ਲੱਗਿਆ ਤੇ ਮੈਂ ਇਸ ਗੱਲ ਦਾ ਬਦਲਾ ਤੇਰੇ ਕੋਲੋਂ ਜ਼ਰੂਰ ਲਵਾਂਗੀ। ਇਸੇ ਤਰ੍ਹਾਂ ਉਸਨੇ ਮੁੰਡੇ ਨੂੰ ਧਮਕਾ ਦਿੱਤਾ ਸੀ। ਹੁਣ ਮੁੰਡਾ ਆਪਦੀ ਤੇ ਆਪਣੀ ਸਾਰੀ ਬਰਾਤ ਦੀ ਬੇਇੱਜ਼ਤੀ ਕਰਕੇ ਘਰੇ ਵਾਪਸ ਆ ਗਿਆ ਸੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ, ਕਿਉਂ ਮੁੰਡਾ ਕਾਣੀ ਕੁੜੀ ਵਾਸਤੇ ਬਰਾਤ ਲੈ ਕੇ ਆਇਆ ਸੀ ਤੇ ਫਿਰ ਕਿ ਉਹ ਵਿਆਹ ਕਰਵਾਉਣ ਤੋਂ ਮੁੱਕਰ ਗਿਆ ਸੀ, ਸਾਰੀ ਕਹਾਣੀ ਤੁਹਾਨੂੰ video ਦੇ ਵਿੱਚ ਦੱਸਾਂਗੇ। video ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਇਸ ਤੋਂ ਪਹਿਲਾਂ ਆਪਾਂ video ਸ਼ੁਰੂ ਕਰੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਵੋ ਤੇ ਨਾਲੇ ਨਾਲ ਲੱਗਦੇ ਨੋਟੀਫਿਕੇਸ਼ਨ ਬੈਲ ਆਈਕਨ ਤੇ ਵੀ ਕਲਿੱਕ ਕਰ ਦਿਓ, ਕਿਉਂਕਿ ਇਸ ਨਾਲ ਸਾਡੇ ਨਵੇਂ ਤੋਂ ਨਵੇਂ video ਜੋ ਅਸੀਂ ਅਪਲੋਡ ਕਰਾਂਗੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਇਹ ਗੱਲ ਹੈ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ 'ਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਵਿੱਚ ਇੱਕ ਮੁੰਡਾ ਰਹਿੰਦਾ ਸੀ ਜਿਸ ਦਾ ਨਾਂ ਸਨੀ ਸੀ। ਸਨੀ ਦੇ ਮਾਂ-ਪਿਓ ਕੋਲੇ ਚੰਗੀ ਜ਼ਮੀਨ ਸੀ, ਉਹਨਾਂ ਕੋਲ ਪੈਸਿਆਂ ਦੀ ਕਮੀ ਨਹੀਂ ਸੀ। ਇਸੇ ਤਰ੍ਹਾਂ ਸਨੀ ਸਰਕਾਰੀ ਟੀਚਰ ਲੱਗਿਆ ਹੋਇਆ ਸੀ ਤੇ ਉਸ ਦੀ ਜੌਬ ਵੀ ਚੰਗੀ ਸੀ, ਬੜਾ ਹੱਸਦਾ ਖੇਡਦਾ ਪਰਿਵਾਰ ਸੀ। ਇਸੇ ਤਰ੍ਹਾਂ ਸਨੀ ਹੁਣ ਵਿਆਹ ਦੇ ਲਾਇਕ ਹੋ ਗਿਆ ਸੀ ਤਾਂ ਉਸਦੇ ਮਾਂ-ਪਿਓ ਨੂੰ ਫਿਕਰ ਹੋਣ ਲੱਗ ਜਾਂਦੀ ਹੈ ਕਿ ਸਨੀ ਦਾ ਕਿਤੇ ਰਿਸ਼ਤਾ ਕਰ ਦਿੱਤਾ ਜਾਵੇ। ਹੁਣ ਜਿਹੜਾ ਸਨੀ ਦਾ ਚਾਚਾ ਸੀ, ਉਹ ਸਨੀ ਤੇ ਖਾਰ ਖਾਂਦਾ ਸੀ। ਫਿਰ ਇੱਕ ਦਿਨ ਸਨੀ ਦੀ ਚਾਚੇ ਨਾਲ ਬਹੁਤ ਜ਼ਿਆਦਾ ਲੜਾਈ ਹੋ ਜਾਂਦੀ ਹੈ। ਹੁਣ ਚਾਚਾ ਮਨ ਹੀ ਮਨ ਖਾਰ ਰੱਖਦਾ ਹੈ ਤੇ ਉਹ ਮੌਕਾ ਭਾਲਦਾ ਹੈ ਕਿ ਸਨੀ ਕੋਲੇ ਕਦੇ ਨਾ ਕਦੇ ਬਦਲਾ ਜ਼ਰੂਰ ਲਵੇਗਾ, ਪਰ ਉੱਤੋਂ ਨਾਲ ਚੰਗੀ ਤਰ੍ਹਾਂ ਬੋਲਦਾ ਸੀ। ਇਸੇ ਤਰ੍ਹਾਂ ਸਨੀ ਵੀ ਉਸ ਨਾਲ ਬੋਲਦਾ ਸੀ, ਪਰ ਉਹ ਮਨ ਹੀ ਮਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਖਾਰ ਰੱਖਦਾ ਸੀ, ਕਿਉਂਕਿ ਸਨੀ ਕਦੀ ਇੰਨਾ ਜ਼ਿਆਦਾ ਤਰੱਕੀ ਨਹੀਂ ਸੀ ਕਰ ਸਕਦਾ। ਉਸ ਦੀ ਨਿਗਾਹ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਸੀ। ਲੋਕ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਥੱਲੇ ਸਿੱਟਣਾ ਚਾਹੁੰਦੇ ਸੀ। ਉਹ ਸਨੀ ਦੇ ਪਰਿਵਾਰ ਦੀਆਂ ਖੁਸ਼ੀਆਂ ਬਰਦਾਸ਼ਤ ਨਹੀਂ ਕਰਦੇ ਸੀ। ਇਸੇ ਤਰ੍ਹਾਂ ਸਨੀ ਨੂੰ ਉਸ ਕਾਣੀ ਕੁੜੀ ਦਾ ਰਿਸ਼ਤਾ ਆਉਂਦਾ ਤਾਂ ਫਿਰ ਫੋਟੋ ਉਸਦੇ ਮਾਂ-ਬਾਪ ਨੂੰ ਦਿਖਾਉਂਦੇ ਨੇ। ਉਸਦੇ ਮਾਂ-ਬਾਪ ਬਹੁਤ ਲਾਲਚ ਦਿੱਤਾ ਜਾਂਦਾ ਹੈ, ਅਸੀਂ ਗੱਡੀ ਦੇਵਾਂਗੇ ਤੇ ਨਾਲੇ ਬਹੁਤ ਸਾਰਾ ਦਾਜ ਦੇਵਾਂਗੇ। ਉਹਨਾਂ ਕੋਲੇ ਪੱਚੀ ਕਿੱਲੇ ਜ਼ਮੀਨ ਸੀ, ਤਾਂ ਫਿਰ ਉਹ ਨਾਲ ਇਹ ਕਹਿ ਦਿੰਦੇ ਨੇ ਕਿ ਅਸੀਂ ਦੋ ਕਿੱਲੇ ਵੀ ਜ਼ਮੀਨ ਤੁਹਾਡੇ ਨਾਮ ਕਰਵਾ ਦੇਵਾਂਗੇ। ਹੁਣ ਇੰਨਾ ਜ਼ਿਆਦਾ ਲਾਲਚ ਉਹਨਾਂ ਨੇ ਸਨੀ ਦੇ ਮਾਂ-ਬਾਪ ਨੂੰ ਦਿੱਤਾ ਸੀ ਤੇ ਉਹ ਲਾਲਚ ਦੇ ਵਿੱਚ ਪਿਘਲ ਜਾਂਦੇ ਨੇ। ਇਸੇ ਤਰ੍ਹਾਂ ਉਹ ਲਾਲਚ ਦੇ ਵਿੱਚ ਆ ਕੇ ਸੋਚਦੇ ਨੇ ਕਿ ਸਾਡਾ ਮੁੰਡਾ ਸਨੀ ਜਿਸ ਕੁੜੀ ਨਾਲ ਵਿਆਹ ਕਰਵਾ ਲਵੇ ਤਾਂ ਕਿੰਨੀ ਚੰਗੀ ਗੱਲ ਹੋਵੇ। ਇਸੇ ਤਰ੍ਹਾਂ ਦੀਆਂ ਉਹ ਗੱਲਾਂ ਕਰਨ ਲੱਗ ਜਾਂਦੇ ਨੇ। ਫਿਰ ਉਹ ਸੋਚਦੇ ਸੀ ਕਿ ਸਨੀ ਨੂੰ ਹੁਣ ਮਨਾਈਏ ਕਿਵੇਂ, ਕਿਸ ਤਰ੍ਹਾਂ ਉਸ ਨੂੰ ਰਾਜੀ ਕਰੀਏ। ਤਾਂ ਫਿਰ ਇੰਨੇ 'ਚ ਉੱਥੇ ਸਨੀ ਦਾ ਚਾਚਾ ਆ ਜਾਂਦਾ ਹੈ ਤੇ ਸਨੀ ਦੇ ਚਾਚੇ ਨੂੰ ਜਿਵੇਂ ਹੀ ਸਾਰੀ ਗੱਲ ਪਤਾ ਲੱਗਦੀ ਹੈ ਤਾਂ ਉਹ ਮਨ ਹੀ ਮਨ ਸੋਚਦਾ ਹੈ ਕਿ ਆਹ ਮੌਕਾ ਹੈ ਬਦਲਾ ਲੈਣ ਦਾ, ਜੇ ਹੁਣ ਵੀ ਬਦਲਾ ਨਾ ਲਿਆ ਤਾਂ ਮੈਂ ਸਾਰੀ ਜ਼ਿੰਦਗੀ ਸਨੀ ਕੋਲ ਬਦਲਾ ਨਹੀਂ ਲੈ ਸਕਾਂਗਾ। ਤਾਂ ਕਰਕੇ ਉਹ ਸਨੀ ਦੇ ਮਾਂ-ਬਾਪ ਕੋਲੇ ਉਸ ਕੁੜੀ ਦੀ ਫੋਟੋ ਲੈ ਲੈਂਦਾ ਤੇ ਕੁੜੀ ਦੀ ਫੋਟੋ ਲੈ ਕੇ ਉਹਨੂੰ ਕਹਿੰਦਾ ਹੈ ਕਿ ਤੁਸੀਂ ਹੁਣ ਚਿੰਤਾ ਨਾ ਕਰੋ, ਸਨੀ ਨੂੰ ਮੈਂ ਆਪੇ ਹੀ ਮਨਾ ਲਵਾਂਗਾ, ਚਾਹੇ ਜਿਵੇਂ ਮਰਜ਼ੀ ਮਨਾਵਾਂ। ਤਾਂ ਫਿਰ ਸਨੀ ਦਾ ਚਾਚਾ ਉਹ ਫੋਟੋ ਲੈ ਕੇ ਇੱਕ ਐਡੀਟਰ ਕੋਲ ਜਾਂਦਾ ਹੈ ਤੇ ਐਡੀਟਰ ਨੂੰ ਜਾ ਕੇ ਇਹ ਕਹਿ ਦਿੰਦਾ ਕਿ ਜਿਹੜੀ ਇਹਦੀ ਅੱਖ ਖਰਾਬ ਹੈ ਇਸ ਨੂੰ ਸਹੀ ਕਰ ਦੇ। ਤਾਂ ਫਿਰ ਉਹ ਫੋਟੋਸ਼ਾਪ 'ਚ ਉਹ ਐਡੀਟਰ ਉਸ ਕੁੜੀ ਦੀ ਅੱਖ ਸਹੀ ਕਰਕੇ ਦਿਖਾਉਂਦਾ ਹੈ। ਹੁਣ ਉਸ ਫੋਟੋ ਨੂੰ ਦੇਖਣ ਤੇ ਇੰਜ ਨਹੀਂ ਲੱਗਦਾ ਕਿ ਇਸ ਦੀ ਕੋਈ ਅੱਖ ਖਰਾਬ ਹੈ। ਤਾਂ ਫਿਰ ਉਹ ਆ ਕੇ ਸਨੀ ਕੋਲ ਆਉਂਦਾ ਹੈ ਤੇ ਸਨੀ ਨੂੰ ਆ ਕੇ ਮਿਲਦਾ ਹੈ ਤੇ ਸਨੀ ਨੂੰ ਦੱਸਦਾ ਹੈ ਕਿ ਵੇਖ ਕਿੰਨੀ ਕੁੜੀ ਸੋਹਣੀ ਹੈ ਤੇ ਨਾਲੇ ਇੰਨਾ ਦਾਜ ਦੇ ਰਹੇ ਨੇ। ਇਹ ਵੀ ਕਹਿ ਰਿਹਾ ਹੈ ਕਿ ਦੋ ਕਿੱਲੇ ਨਾਮ ਕਰਵਾ ਦੇਣਗੇ ਤੇ ਨਾਲੇ ਗੱਡੀ ਵੀ ਦੇਣਗੇ, ਨਾਲੇ ਵਿਆਹ ਵੀ ਪੂਰਾ ਸ਼ਾਨੋ ਸ਼ੌਕਤ ਦੇ ਨਾਲ ਕਰਨਗੇ। ਇਸ ਤਰ੍ਹਾਂ ਸਨੀ ਨੇ ਜਿਵੇਂ ਉਸ ਕੁੜੀ ਦੀ ਫੋਟੋ ਦੇਖੀ ਤਾਂ ਸਨੀ ਨੂੰ ਵੀ ਕੋਈ ਬੁਰਾਈ ਨਜ਼ਰ ਨਹੀਂ ਆਉਂਦੀ ਹੈ। ਤਾਂ ਉਹ ਕਹਿ ਦਿੰਦਾ ਕਿ ਇਸ ਨਾਲ ਰਿਸ਼ਤਾ ਕਰਨ ਵਾਸਤੇ ਤਿਆਰ ਹੈ, ਇਸ ਨਾਲ ਵਿਆਹ ਕਰਨ ਵਾਸਤੇ ਤਿਆਰ ਹਾਂ। ਹੁਣ ਜਿਵੇਂ ਆਹ ਗੱਲ ਸਨੀ ਨੇ ਕਹੀ ਸੀ ਤਾਂ ਸਨੀ ਦਾ ਚਾਚਾ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਮਨ ਹੀ ਮਨ ਸੋਚਦਾ ਹੈ ਕਿ ਸਨੀ ਹੁਣ ਮੇਰੇ ਜਾਲ ਦੇ ਵਿੱਚ ਫਸ ਚੁੱਕਿਆ ਹੈ। ਤਾਂ ਫਿਰ ਉਹ ਸਨੀ ਦੇ ਮਾਂ-ਬਾਪ ਕੋਲ ਜਾ ਕੇ ਕਹਿੰਦਾ ਹੈ ਕਿ ਸਨੀ ਨੂੰ ਮੈਂ ਮਨਾ ਲਿਆ, ਹੁਣ ਸਨੀ ਇਸ ਕੁੜੀ ਨਾਲ ਵਿਆਹ ਕਰਨ ਵਾਸਤੇ ਤਿਆਰ ਹੈ। ਤਾਂ ਫਿਰ ਸਨੀ ਦੇ ਮਾਂ-ਬਾਪ ਸਨੀ ਨੂੰ ਪੁੱਛਦੇ ਨੇ ਕਿ ਤੂੰ ਸੱਚੀਂ ਇਸ ਕੁੜੀ ਨਾਲ ਵਿਆਹ ਕਰਨ ਵਾਸਤੇ ਤਿਆਰ ਹੈ, ਤੈਨੂੰ ਕੋਈ ਦਿੱਕਤ ਤਾਂ ਨਹੀਂ? ਤਾਂ ਫਿਰ ਸਨੀ ਅੱਗੋਂ ਕਹਿੰਦਾ ਹੈ, ਨਾ ਜੀ, ਮੈਨੂੰ ਕੋਈ ਦਿੱਕਤ ਨਹੀਂ ਹੈ, ਤੁਸੀਂ ਇਹ ਕੁੜੀ ਪਸੰਦ ਕੀਤੀ ਹੈ, ਮੈਂ ਇਸ ਨਾਲ ਵਿਆਹ ਕਰਨ ਵਾਸਤੇ ਤਿਆਰ ਹਾਂ। ਇਸੇ ਤਰ੍ਹਾਂ ਦੋਵੇਂ ਘਰਾਂ ਦੇ ਵਿੱਚ ਵਿਆਹ ਦੀ ਗੱਲ ਪੱਕੀ ਹੋ ਗਈ ਸੀ, ਦਾਜ ਦੀ ਗੱਲ ਪੱਕੀ ਹੋ ਗਈ ਸੀ, ਸਭ ਗੱਲਾਂ ਪੱਕੀਆਂ ਹੋ ਗਈਆਂ ਸੀ। ਹੁਣ ਜੋ ਕੁੜੀ ਸੀ ਉਸਦੇ ਬਚਪਨ 'ਚ ਹੀ ਉਸਦੇ ਅੱਖ ਤੇ ਚੋਟ ਵੱਜੀ ਸੀ ਤੇ ਇਸ ਕਰਕੇ ਉਸਦੀ ਇੱਕ ਅੱਖ ਚਲੀ ਗਈ ਸੀ। ਇਹ ਗੱਲ ਕੁੜੀ ਦੇ ਮਾਂ-ਬਾਪ ਨੇ ਸਨੀ ਦੇ ਮਾਂ-ਬਾਪ ਨੂੰ ਚੰਗੀ ਤਰ੍ਹਾਂ ਦੱਸ ਦਿੱਤੀ ਸੀ। ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਸਾਡੀ ਕੁੜੀ ਦਾ ਰਿਸ਼ਤਾ ਨਹੀਂ ਆਉਣ ਲੱਗ ਰਿਹਾ, ਇਸ ਕਰਕੇ ਅਸੀਂ ਇੰਨਾ ਜ਼ਿਆਦਾ ਦਾਜ ਦੇਣ ਲੱਗ ਰਹੇ ਹਾਂ। ਹੁਣ ਸਨੀ ਦੇ ਮਾਂ-ਬਾਪ ਲਾਲਚ ਦੇ ਵਿੱਚ ਆਏ ਹੋਏ ਸੀ, ਤਾਂ ਕਰਕੇ ਉਹ ਕੋਈ ਇਤਰਾਜ਼ ਨਹੀਂ ਕਰਦੇ। ਇਸ ਤਰ੍ਹਾਂ ਸਨੀ ਬਰਾਤ ਲੈ ਕੇ ਕੁੜੀ ਵਾਲੇ ਦੇ ਘਰ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਸਾਰੀਆਂ ਰਸਮਾਂ ਕਰਦਾ। ਜਿਵੇਂ ਸਾਰੀਆਂ ਰਸਮਾਂ ਹੋਈਆਂ ਸੀ, ਸਾਰੀਆਂ ਰਸਮਾਂ ਹੋਣ ਤੋਂ ਬਾਅਦ ਜਿਵੇਂ ਸਟੇਜ ਤੇ ਦੁਲਹਾ ਦੁਲਹਨ ਬੈਠੇ ਸੀ, ਤਾਂ ਉਸੇ ਟਾਈਮ ਸਨੀ ਕੁੜੀ ਨੂੰ ਵੇਖਦਾ ਹੈ, ਜੋ ਕਿ ਉਸ ਨੂੰ ਪਤਾ ਲੱਗਦਾ ਹੈ ਕਿ ਕੁੜੀ ਕਾਣੀ ਹੈ, ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਇਹ ਸਭ ਤੁਸੀਂ video ਦੇ ਸ਼ੁਰੂ 'ਚ ਸੁਣ ਚੁੱਕੇ ਹੋ। ਤਾਂ ਫਿਰ ਉਹ ਗੁੱਸੇ 'ਚ ਆ ਕੇ ਕੁੜੀ ਦੇ ਬਾਪੂ ਨੂੰ ਧੱਕਾ ਦਿੰਦਾ ਹੈ। ਫਿਰ ਕੁੜੀ ਵਾਲੇ ਇੱਕ ਇੱਕ ਬਰਾਤੀ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਕਰਦੇ ਨੇ। ਇਸੇ ਤਰ੍ਹਾਂ ਸਨੀ ਬਰਾਤ ਦੀ ਬੇਇੱਜ਼ਤੀ ਕਰਾ ਕੇ ਵਾਪਸ ਆ ਗਿਆ ਸੀ। ਸਨੀ ਜਿਵੇਂ ਘਰੇ ਆਇਆ ਸੀ ਤਾਂ ਸਭ ਲੋਕ ਉਸ ਨੂੰ ਤਾਨੇ ਮਿਹਣੇ ਮਾਰਦੇ ਸੀ, ਕਹਿ ਰਹੇ ਸੀ ਕਿ ਸਾਰਾ ਪਿੰਡ ਕਟਵਾ ਦਿੱਤਾ, ਇਹ ਤੇਰਾ ਵਿਆਹ ਹੈ, ਤੁਹਾਨੂੰ ਪਹਿਲਾਂ ਹੀ ਨਹੀਂ ਪਤਾ ਸੀ ਕਿ ਤੁਸੀਂ ਕੁੜੀ ਨੂੰ ਦੇਖਿਆ ਨਹੀਂ ਸੀ, ਇੱਕਦਮ ਉੱਥੇ ਜਾ ਕੇ ਬਦਲਣ ਦੀ ਕੀ ਲੋੜ ਸੀ, ਤੁਸੀਂ ਕੁੜੀ ਵਾਲਿਆਂ ਦੀ ਇੰਨੀ ਜ਼ਿਆਦਾ ਬੇਇੱਜ਼ਤੀ ਕੀਤੀ, ਉੱਥੋਂ ਬਰਾਤ ਖਾਲੀ ਲੈ ਕੇ ਆਏ ਤੇ ਨਾਲੇ ਬਰਾਤ ਵੀ ਕੁਟਵਾ ਕੇ ਨਾਲ ਲੈ ਕੇ ਆਏ, ਤੁਹਾਨੂੰ ਇਹ ਪਹਿਲਾਂ ਦੇਖਣਾ ਚਾਹੀਦਾ ਸੀ। ਇਸੇ ਤਰ੍ਹਾਂ ਹੁਣ ਕੁੜੀ ਵਾਲਿਆਂ ਦੀ ਵੀ ਥਾਂ ਥਾਂ ਤੇ ਬੇਇੱਜ਼ਤੀ ਹੋ ਰਹੀ ਸੀ। ਜਿਵੇਂ ਬਰਾਤ ਵਾਪਸ ਗਈ ਸੀ, ਕੁਝ ਲੋਕਾਂ ਨੇ ਉੱਥੇ ਉਹ ਵੀ ਬਣਾ ਲਈਆਂ। ਫਿਰ ਉਹ ਇੱਕ ਇੱਕ ਕਰਕੇ video ਡਿਲੀਟ ਕਰਾਉਂਦੇ ਨੇ। ਫਿਰ video ਡਿਲੀਟ ਕਰਾਉਣ ਦੇ ਬਾਵਜੂਦ ਵੀ ਕੁਝ ਨਾ ਕੁਝ video ਰਹਿ ਹੀ ਜਾਂਦੀਆਂ ਨੇ। ਫਿਰ ਉਹ ਗੱਲ ਹੌਲੀ-ਹੌਲੀ ਸਾਰੇ ਪਿੰਡ ਦੇ ਵਿੱਚ ਫੈਲ ਜਾਂਦੀ। ਇਸ ਤਰ੍ਹਾਂ ਬਰਾਤ ਖਾਲੀ ਚਲੀ ਗਈ, ਬਰਾਤ ਨੂੰ ਕੁੱਟਿਆ ਵੀ ਗਿਆ। ਇਸ ਤਰ੍ਹਾਂ ਮੁੰਡੇ ਨੇ ਕੁੜੀ 'ਚ ਦੋਸ਼ ਕੱਢ ਕੇ ਕੁੜੀ ਨਾਲ ਵਿਆਹ ਕਰਨ ਤੋਂ ਮਨਾ ਕਰ ਦਿੱਤਾ। ਤਾਂ ਫਿਰ ਇਹ ਸਾਰੀ ਗੱਲ ਦੋਵੇਂ ਪਿੰਡਾਂ ਦੇ ਵਿੱਚ ਚੰਗੀ ਤਰ੍ਹਾਂ ਫੈਲ ਚੁੱਕੀ ਸੀ। ਇਸੇ ਤਰ੍ਹਾਂ ਸਨੀ ਆਪਦੀ ਡਿਊਟੀ ਵਾਪਸ ਕਰਨ ਲੱਗ ਗਿਆ ਸੀ। ਉਹ ਲੋਕਾਂ ਦੇ ਤਾਨੇ ਮਿਹਣੇ ਸਹਿੰਦਾ ਰਹਿੰਦਾ। ਹੁਣ ਉਹਨਾਂ ਨੇ ਕੁੜੀ ਵਾਲਿਆਂ ਨਾਲ ਚੰਗਾ ਵਿਵਹਾਰ ਨਹੀਂ ਕੀਤਾ ਸੀ, ਸਨੀ ਨੇ ਵੀ ਕੁੜੀ ਨਾਲ ਚੰਗਾ ਨਹੀਂ ਸੀ ਕੀਤਾ। ਕੁੜੀ ਬਹੁਤ ਜ਼ਿਆਦਾ ਮਾੜਾ ਚੰਗਾ ਬੋਲਿਆ ਸੀ ਕੁੜੀ ਵਾਲਿਆਂ ਨੇ, ਔਰ ਮੁੰਡੇ ਵਾਲੇ ਵੀ ਬੋਲੇ ਸੀ। ਤਾਂ ਫਿਰ ਸਨੀ ਆਪਦੇ ਕੀਤੇ ਤੇ ਪਛਤਾਉਂਦਾ ਹੈ ਕਿ ਚਾਹੇ ਕੁੜੀ ਕਾਣੀ ਸੀ, ਪਰ ਮੈਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ ਸੀ, ਮੈਨੂੰ ਸਬਰ ਰੱਖਣਾ ਚਾਹੀਦਾ ਸੀ। ਹੁਣ ਸਨੀ ਇੱਕ ਵਧੀਆ ਮੁੰਡਾ ਸੀ, ਪਰ ਉੱਥੋਂ ਇੱਕਦਮ ਉਸ ਨੂੰ ਗੁੱਸਾ ਆ ਗਿਆ ਸੀ, ਤਾਂ ਕਰਕੇ ਉਹ ਬਹੁਤ ਜ਼ਿਆਦਾ ਮੰਦਾ ਬੋਲ ਦਿੰਦਾ, ਉੱਥੇ ਗਾਲਾਂ ਕੱਢਦਾ। ਇਸ ਗੱਲ ਦਾ ਉਸ ਨੂੰ ਬਹੁਤ ਜ਼ਿਆਦਾ ਪਛਤਾਵਾ ਸੀ। ਹਰ ਦਿਨ ਉਹ ਇਸ ਪਛਤਾਵੇ ਦੇ ਵਿੱਚ ਜਿਉਂਦਾ ਸੀ ਕਿ ਉਸਨੇ ਉਹਨਾਂ ਨਾਲ ਸਲੂਕ ਚੰਗਾ ਨਹੀਂ ਕੀਤਾ, ਕੁੜੀ ਕਾਣੀ ਸੀ, ਇਹ ਗੱਲ ਉਸਨੂੰ ਪਹਿਲਾਂ ਪਤਾ ਹੁੰਦੀ ਤਾਂ ਮੈਟਰ ਹੋਰ ਹੋਣਾ ਸੀ, ਉਸਨੇ ਸੋਚ ਸਮਝ ਕੇ ਵਿਆਹ ਕਰਵਾਉਣਾ ਸੀ। ਪਰ ਇੱਕਦਮ ਜਦੋਂ ਉਸਨੂੰ ਪਤਾ ਲੱਗਿਆ ਕਿ ਕੁੜੀ ਕਾਣੀ ਹੈ ਤਾਂ ਫਿਰ ਉਹ ਆਪਦੇ ਗੁੱਸੇ ਤੇ ਕੰਟਰੋਲ ਨਹੀਂ ਕਰ ਸਕਿਆ। ਬਸ ਆਹੀ ਗੱਲ ਸਨੀ ਨੂੰ ਅੰਦਰੋਂ ਅੰਦਰੀ ਖਾਈ ਜਾਂਦੀ ਸੀ। ਇਸੇ ਤਰ੍ਹਾਂ ਸਨੀ ਹੌਲੀ ਹੌਲੀ ਆਪਦੀ ਡਿਊਟੀ ਕਰਨ ਲੱਗ ਜਾਂਦਾ ਹੈ ਤੇ ਡਿਊਟੀ ਕਰਨ ਤੋਂ ਬਾਅਦ ਜਿਹੜਾ ਉਸਦਾ ਚਾਚਾ ਸੀ, ਜਿਹਨੇ ਸਨੀ ਕੋਲੋਂ ਬਦਲਾ ਲਿਆ ਸੀ, ਉਹ ਬਹੁਤ ਜ਼ਿਆਦਾ ਖੁਸ਼ ਸੀ। ਉਸਨੇ ਸਨੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਸੀ। ਇਸੇ ਤਰ੍ਹਾਂ ਦਿਨ ਲੰਘਦੇ ਰਹਿੰਦੇ ਨੇ, ਹੌਲੀ-ਹੌਲੀ ਸਨੀ ਦੇ ਮਾਂ-ਪਿਓ ਗੁਜ਼ਰ ਜਾਂਦੇ ਨੇ। ਮਾਂ-ਬਾਪ ਦੇ ਗੁਜ਼ਰਨ ਤੋਂ ਬਾਅਦ ਚਾਚੇ ਤਾਏ ਮਿਲ ਕੇ ਸਨੀ ਦੀ ਜ਼ਮੀਨ ਤੇ ਕਬਜ਼ਾ ਕਰ ਲੈਂਦੇ ਨੇ। ਹੁਣ ਸਨੀ ਦੀ ਜ਼ਮੀਨ ਉਸਦੇ ਚਾਚੇ ਤਾਇਆਂ ਨੇ ਖੋਹ ਲਈ ਸੀ ਤੇ ਸਨੀ ਕੁਝ ਵੀ ਕਰ ਨਹੀਂ ਸੀ ਸਕਦਾ। ਉਸਨੇ ਬਹੁਤ ਜ਼ੋਰ ਲਾਇਆ ਸੀ ਆਪਦੀ ਜ਼ਮੀਨ ਵਾਪਸ ਲੈਣ ਵਾਸਤੇ, ਪਰ ਉਸਦੇ ਤਾਏ ਨੇ ਉਸਦੀ ਨਹੀਂ ਚੱਲਣ ਦਿੱਤੀ ਸੀ। ਕਿਸੇ ਨੇ ਉਹਦੀ ਕੋਈ ਗੱਲ ਨਹੀਂ ਸੁਣੀ। ਉਸਦੀ ਜ਼ਮੀਨ ਉਸਦੇ ਚਾਚੇ ਤਾਏ ਲੈ ਗਏ ਸੀ। ਇੱਧਰ ਜਿਹੜੀ ਕਾਣੀ ਕੁੜੀ ਸੀ, ਉਸਦਾ ਵੀ ਮੁੜ ਕੇ ਕਿਤੇ ਰਿਸ਼ਤਾ ਹੋਰ ਨਹੀਂ ਹੁੰਦਾ। ਤਾਂ ਫਿਰ ਉਹ ਆਪਦੇ ਬਾਪੂ ਨੂੰ ਕਹਿੰਦੀ ਹੈ ਕਿ ਬਾਪੂ, ਮੇਰਾ ਰਿਸ਼ਤਾ ਕਿਤੇ ਹੋਰ ਕਰਨ ਦੀ ਲੋੜ ਨਹੀਂ ਹੈ। ਮੈਂ ਪੜ੍ਹ ਲਿਖ ਕੇ ਇੰਨੀ ਜ਼ਿਆਦਾ ਕਾਮਯਾਬ ਹੋਵਾਂਗੀ ਕਿ ਮੈਂ ਤੁਹਾਨੂੰ ਦਿਖਾ ਦੇਵਾਂਗੀ ਤੁਹਾਡੀ ਕੁੜੀ ਵੀ ਗਰਵ ਨਾਲ ਜੀ ਸਕਦੀ ਹੈ, ਤੁਹਾਡਾ ਸਿਰ ਉੱਚਾ ਵੀ ਕਰ ਸਕਦੀ ਹੈ। ਤਾਂ ਫਿਰ ਉਹ ਕੁੜੀ ਨੇ ਗ੍ਰੈਜੂਏਸ਼ਨ ਰੱਖੀ ਸੀ, ਪਰ ਉਹ ਕੁੜੀ ਵਕੀਲ ਬਣਨਾ ਚਾਹੁੰਦੀ ਸੀ। ਇਸ ਕਰਕੇ ਉਹ ਐਲ ਐਲ ਬੀ ਦੀ ਤਿਆਰੀ ਕਰਦੀ ਹੈ ਤੇ ਬਹੁਤ ਜ਼ਿਆਦਾ ਪ੍ਰੈਕਟਿਸ ਕਰਦੀ ਹੈ ਤੇ ਐਲ ਐਲ ਬੀ ਕਲੀਅਰ ਕਰ ਲੈਂਦੀ ਹੈ। ਉਸ ਤੋਂ ਬਾਅਦ ਵਕੀਲਾਂ ਨਾਲ ਪ੍ਰੈਕਟਿਸ ਕਰਨ ਲੱਗ ਜਾਂਦੀ ਹੈ। ਤਾਂ ਫਿਰ ਉਹ ਬਹੁਤ ਵੱਡੀ ਵਕੀਲ ਬਣ ਜਾਂਦੀ ਹੈ। ਹੌਲੀ-ਹੌਲੀ ਉਸ ਦਾ ਨਾਂ ਚਾਰੇ ਪਾਸੇ ਹੋ ਜਾਂਦਾ ਹੈ। ਉਸ ਕੋਲੇ ਜਿਹੜਾ ਵੀ ਕੇਸ ਆਉਂਦਾ ਸੀ, ਉਹ ਉਸ ਨੂੰ ਹਮੇਸ਼ਾ ਜਿੱਤਦੀ ਸੀ। ਉਸਨੇ ਕੋਈ ਕੇਸ ਕਦੇ ਨਹੀਂ ਸੀ ਛੱਡਿਆ। ਇਸ ਕਰਕੇ ਵੱਡੇ ਵੱਡੇ ਉਸ ਕੋਲੇ ਕੇਸ ਆਉਂਦੇ, ਜਿਹੜੇ ਕੇਸ ਕੋਈ ਵਕੀਲ ਨਹੀਂ ਸੀ ਲੈਂਦਾ ਤਾਂ ਉਹ ਕੁੜੀ ਲੈਂਦੀ ਸੀ। ਪਰ ਉਹ ਇੱਕ ਗੱਲ ਧਿਆਨ ਜ਼ਰੂਰ ਰੱਖਦੀ ਸੀ, ਹਮੇਸ਼ਾ ਸੱਚੇ ਕੇਸ ਹੀ ਫੜਦੀ ਸੀ। ਉਹ ਕਿਸੇ ਗਰੀਬ ਨਾਲ ਧੱਕਾ ਨਹੀਂ ਸੀ ਕਰਦੀ ਤੇ ਨਾ ਹੀ ਜਰਦੀ ਸੀ। ਤਾਂ ਕਰਕੇ ਉਸ ਦਾ ਨਾਂ ਬਹੁਤ ਜ਼ਿਆਦਾ ਸੀ। ਗਰੀਬਾਂ ਕੋਲੋਂ ਉਹ ਫੀਸ ਬਹੁਤ ਘੱਟ ਲੈਂਦੀ ਸੀ, ਪਰ ਉਸ ਕੋਲੇ ਕੇਸਾਂ ਦੀ ਕਮੀ ਨਹੀਂ ਸੀ। ਅੱਜ ਦਿਨ ਉਸ ਕੋਲੇ ਇੰਨੇ ਕੇਸ ਆਉਂਦੇ ਸੀ, ਅੱਧੇ ਕੇਸਾਂ ਨੂੰ ਤਾਂ ਉਹ ਜਵਾਬ ਹੀ ਦੇ ਦਿੰਦੀ ਸੀ। ਇਸ ਤਰ੍ਹਾਂ ਹੁਣ ਕੁੜੀ ਨਾਮੀ ਗ੍ਰਾਮੀ ਵਕੀਲ ਬਣ ਚੁੱਕੀ ਸੀ। ਇੱਧਰ ਸਨੀ ਸੋਚਦਾ ਹੈ ਕਿ ਕਿਉਂ ਆਪਦੀ ਜ਼ਮੀਨ ਪੁੱਠੀ ਲਿੱਤੀ ਜਾਵੇ। ਤਾਂ ਫਿਰ ਉਹ ਆਪਦੇ ਇੱਕ ਦੋਸਤ ਆਕਾਸ਼ ਨੂੰ ਮਿਲਦਾ ਹੈ। ਤਾਂ ਫਿਰ ਆਕਾਸ਼ ਉਸ ਨੂੰ ਦੱਸਦਾ ਹੈ ਕਿ ਜੇ ਤੂੰ ਆਪਦੀ ਜ਼ਮੀਨ ਪੁੱਠੀ ਲੈਣੀ ਹੈ ਤਾਂ ਫਿਰ ਉਹਨਾਂ ਤੇ ਕੇਸ ਕਰ ਦੇ, ਜੇ ਤੂੰ ਕੇਸ ਜਿੱਤ ਗਿਆ ਤਾਂ ਗੌਰਮੈਂਟ ਤੇਰੀ ਜ਼ਮੀਨ ਤੈਨੂੰ ਵਾਪਸ ਕਰਵਾ ਦੇਵੇਗੀ। ਫਿਰ ਉਹ ਆਕਾਸ਼ ਕੋਲ ਪੁੱਛਦਾ ਹੈ ਕਿਹੜਾ ਵਕੀਲ ਕਰਾਂ ਜਿਹੜਾ ਕਿ ਮੈਨੂੰ ਕੇਸ ਜਿਤਾ ਦੇਵੇ। ਫਿਰ ਸਨੀ ਕਹਿੰਦਾ ਹੈ ਕਿ ਮੈਂ ਬਹੁਤ ਵਕੀਲਾਂ ਕੋਲ ਗਿਆ, ਸਾਰੇ ਮੈਨੂੰ ਲਾਰੇ ਲਾਉਂਦੇ ਨੇ, ਪਰ ਮੈਨੂੰ ਉਹਨਾਂ ਤੇ ਭਰੋਸਾ ਨਹੀਂ ਹੈ। ਮੈਨੂੰ ਕੋਈ ਇੱਦਾਂ ਦਾ ਵਕੀਲ ਚਾਹੀਦਾ ਹੈ ਕਿ ਜਿਹੜਾ ਪੁਖਤਾ ਵਕੀਲ ਹੋਵੇ, ਜਿਹੜਾ ਕਿ ਮੇਰਾ ਕੇਸ ਜਿਤਾਵੇ। ਫਿਰ ਆਕਾਸ਼ ਉਸਨੂੰ ਉਸ ਕੁੜੀ ਬਾਰੇ ਦੱਸਦਾ ਹੈ ਜਿਹੜੀ ਕੁੜੀ ਦਾ ਸਨੀ ਨਾਲ ਵਿਆਹ ਹੋਣਾ ਸੀ। ਤਾਂ ਉਹ ਦੱਸਦਾ ਹੈ ਕਿ ਇੱਕ ਕੁੜੀ ਵਕੀਲ ਹੈ ਜੋ ਬਹੁਤ ਵਧੀਆ ਵਕੀਲ, ਉਸ ਕੋਲ ਜੋ ਵੀ ਕੇਸ ਜਾਂਦਾ ਹੈ ਉਹ ਜਿੱਤਦੀ ਹੀ ਜਿੱਤਦੀ ਹੈ ਤੇ ਉਸਨੇ ਤੇਰਾ ਕੇਸ ਫੜ ਲਿਆ ਤਾਂ ਤੇਰੀ ਜ਼ਮੀਨ ਵਾਪਸ ਆ ਜਾਵੇਗੀ ਤੇ ਗਰੰਟੀ ਸ਼ੁਦਾ ਉਹ ਕੇਸ ਜਿੱਤ ਜਾਵੇਗੀ। ਤਾਂ ਫਿਰ ਆਕਾਸ਼ ਸਨੀ ਨੂੰ ਨਾਲ ਲੈ ਕੇ ਉਸ ਕੁੜੀ ਦੇ ਕੈਬਨ ਦੇ ਵਿੱਚ ਪਹੁੰਚ ਜਾਂਦਾ। ਹੁਣ ਕੈਬਨ 'ਚ ਉਹ ਕੁੜੀ ਆਈ ਨਹੀਂ ਸੀ, ਤਾਂ ਫਿਰ ਉਹਦੇ ਨਾਲ ਦੇ ਵਕੀਲਾਂ ਨਾਲ ਉਹ ਡਿਸਕਸ ਕਰਦੇ ਨੇ ਤੇ ਥੋੜ੍ਹੀ ਦੇਰ ਬਾਅਦ ਉਹ ਕੁੜੀ ਆ ਜਾਂਦੀ ਹੈ ਤੇ ਆ ਕੇ ਆਪਦੇ ਵਕੀਲਾਂ ਨੂੰ ਪੁੱਛਦੀ ਹੈ ਕਿ ਦੱਸੋ ਅੱਜ ਕਿਹੜਾ ਕੇਸ ਆਇਆ ਹੈ। ਵਕੀਲ ਦੇ ਕੋਲ ਸਨੀ ਇਸ਼ਾਰਾ ਕਰ ਦਿੰਦੇ ਨੇ, ਇਹ ਆਪਦਾ ਕੇਸ ਲੈ ਕੇ ਆਏ ਨੇ। ਜਿਵੇਂ ਉਸ ਕੁੜੀ ਨੇ ਸਨੀ ਨੂੰ ਵੇਖਿਆ ਸੀ ਤਾਂ ਇੱਕਦਮ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਕਹਿੰਦੀ ਹੈ ਕਿ ਤੇਰੀ ਇੱਥੇ ਆਉਣ ਦੀ ਹਿੰਮਤ ਕਿਵੇਂ ਹੋਈ, ਤੂੰ ਮੈਨੂੰ ਆਪਦੀ ਸ਼ਕਲ ਕਿਉਂ ਦਿਖਾਈ, ਮੈਂ ਤਾਂ ਤੈਨੂੰ ਬਹੁਤ ਕੋਸਦੀ ਹਾਂ, ਮੈਂ ਤੇਰੇ ਤੇ ਕੇਸ ਕਰਨਾ ਚਾਹੁੰਦੀ ਹਾਂ, ਤੈਨੇ ਮੇਰੀ ਇੰਨੀ ਬਦਨਾਮੀ ਕੀਤੀ ਹੈ, ਮੇਰੇ ਮਾਂ-ਪਿਓ ਦੀ ਇੰਨੀ ਬਦਨਾਮੀ ਕੀਤੀ, ਸਾਨੂੰ ਪਿੰਡ ਵਿੱਚ ਜਿਉਣ ਜੋਗਾ ਨਹੀਂ ਛੱਡਿਆ, ਮੈਂ ਤੇਰੇ ਕੋਲੇ ਉਹ ਬਦਲਾ ਜ਼ਰੂਰ ਲਵਾਂਗੀ। ਫਿਰ ਸਨੀ ਆਪਦੇ ਦੋਸਤ ਨੂੰ ਕਹਿੰਦਾ ਹੈ ਕਿ ਤੂੰ ਆ ਮੈਨੂੰ ਕਿਸ ਕੋਲੇ ਲਿਆਇਆ ਹੈ, ਮੈਨੂੰ ਦੱਸ ਤਾਂ ਦੇਣਾ ਸੀ ਕਿ ਇਹ ਵਕੀਲ ਹੈ। ਤਾਂ ਫਿਰ ਉਸਦਾ ਦੋਸਤ ਕਹਿੰਦਾ ਹੈ ਕਿ ਸਨੀ ਤੇਰੇ ਕੋਲ ਹੁਣ ਕੋਈ ਚਾਰਾ ਨਹੀਂ ਹੈ, ਤੇਰਾ ਕੇਸ ਇਹੀ ਜਿੱਤ ਸਕਦੀ ਹੈ, ਤਾਂ ਸਿਰਫ ਆਹੀ ਤੈਨੂੰ ਜਿਤਾ ਸਕਦੀ ਹੈ, ਚੁੱਪਚਾਪ ਆਪਦਾ ਘਮੰਡ ਛੱਡ, ਇਹਦੇ ਪੈਰਾਂ 'ਚ ਗਿਰ ਜਾ, ਹੁਣ ਸਾਨੂੰ ਹੰਕਾਰ ਨਹੀਂ ਕਰਨਾ ਚਾਹੀਦਾ, ਇਹਦੇ ਪੈਰਾਂ 'ਚ ਸਾਨੂੰ ਗਿਰ ਕੇ ਮਾਫੀ ਮੰਗਣੀ ਚਾਹੀਦੀ ਹੈ। ਪੈਰਾਂ 'ਚ ਸਨੀ ਗਿਰਨਾ ਨਹੀਂ ਸੀ ਚਾਹੁੰਦਾ, ਪਰ ਉਸ ਕੋਲੇ ਹੋਰ ਕੋਈ ਚਾਰਾ ਨਹੀਂ ਸੀ, ਤਾਂ ਕਰਕੇ ਉਹ ਇੱਕਦਮ ਉਸ ਕੁੜੀ ਦੇ ਪੈਰਾਂ 'ਚ ਗਿਰ ਜਾਂਦਾ ਹੈ ਤੇ ਆਪਦੇ ਕੀਤੇ ਦੀ ਗਲਤੀ ਮੰਨਦਾ ਹੈ ਤੇ ਨਾਲੇ ਕਹਿੰਦਾ ਹੈ ਮੈਂ ਤੇਰੇ ਪਰਿਵਾਰ ਨਾਲ ਬਹੁਤ ਮਾੜਾ ਕੀਤਾ, ਮੈਂ ਤੇਰੇ ਨਾਲ ਵੀ ਬਹੁਤ ਮਾੜਾ ਕੀਤਾ, ਪਰ ਇਹਦੇ ਵਿੱਚ ਜ਼ਿਆਦਾਤਰ ਮੇਰੀ ਗਲਤੀ ਨਹੀਂ ਹੈ, ਇਹ ਸਭ ਕੁਝ ਮੇਰੇ ਚਾਚੇ ਕਰਕੇ ਹੋਇਆ। ਉਸ ਕੁੜੀ ਨੂੰ ਦੱਸਦਾ ਹੈ ਕਿ ਮੇਰੇ ਚਾਚੇ ਨੇ ਤੇਰੀ ਫੋਟੋ ਐਡਿਟ ਕਰਕੇ ਮੈਨੂੰ ਦਿਖਾਈ ਸੀ, ਉਸ ਫੋਟੋ 'ਚ ਮੈਨੂੰ ਨਹੀਂ ਪਤਾ ਲੱਗਿਆ ਕਿ ਤੇਰੀ ਇੱਕ ਅੱਖ ਖਰਾਬ ਹੈ, ਉਸ ਫੋਟੋ 'ਚ ਤੂੰ ਚੰਗੀ ਭਲੀ ਸੀ, ਤੇਰੀਆਂ ਦੋਵੇਂ ਅੱਖਾਂ ਠੀਕ ਸੀ, ਤਾਂ ਕਰਕੇ ਮੈਂ ਰਿਸ਼ਤੇ ਨੂੰ ਹਾਂ ਕੀਤੀ ਸੀ, ਇਹ ਕਰਕੇ ਚਾਚੇ ਨੇ ਮੇਰੇ ਕੋਲੇ ਬਦਲਾ ਲਿਆ ਮੇਰੇ ਤੋਂ, ਹੁਣ ਉਹ ਚਾਚੇ ਨੇ ਮੇਰੀ ਜ਼ਮੀਨ ਨੱਪ ਲਈ ਹੈ। ਹੁਣ ਜਿਵੇਂ ਕੁੜੀ ਨੇ ਆਹ ਗੱਲ ਸੁਣੀ ਸੀ ਤਾਂ ਫਿਰ ਉਸਨੂੰ ਸਨੀ ਤੇ ਤਰਸ ਆ ਜਾਂਦਾ ਹੈ। ਤਾਂ ਫਿਰ ਉਹ ਸਨੀ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਕੋਲੋਂ ਬਦਲਾ ਤਾਂ ਲੈਣਾ ਚਾਹੁੰਦੀ ਹਾਂ, ਤੇਰੀ ਆਹ ਗੱਲ ਸੁਣ ਕੇ ਮੈਨੂੰ ਤੇਰੇ ਤੇ ਤਰਸ ਆ ਰਿਹਾ ਹੈ, ਕਿਉਂਕਿ ਤੇਰੇ ਚਾਚੇ ਨੇ ਸਿਰਫ ਤੇਰੀ ਜ਼ਿੰਦਗੀ ਨਹੀਂ ਖਰਾਬ ਕੀਤੀ, ਉਹਨੇ ਮੇਰੀ ਜ਼ਿੰਦਗੀ ਵੀ ਖਰਾਬ ਕੀਤੀ ਹੈ। ਹੁਣ ਸਨੀ ਨੇ ਦੱਸਿਆ ਸੀ ਕਿ ਉਸਦੇ ਚਾਚੇ ਨੇ ਉਸਦੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ, ਉਸਦਾ ਵੀ ਮੁੜ ਕੇ ਕਦੇ ਵਿਆਹ ਨਹੀਂ ਹੋਇਆ, ਉਸ ਵਾਸਤੇ ਕੋਈ ਰਿਸ਼ਤਾ ਨਹੀਂ ਆਇਆ। ਹਰੇਕ ਬੰਦਾ ਇਹੀ ਸੋਚਦਾ ਸੀ ਕਿ ਇਹਨੇ ਤਾਂ ਕੁੜੀ ਵਾਲਿਆਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਸੀ, ਇਸ ਮੁੰਡੇ ਨੂੰ ਆਪਦੀ ਕੁੜੀ ਆਪਾਂ ਕਿਉਂ ਦਈਏ, ਇਸ ਤਰ੍ਹਾਂ ਮੇਰੇ ਚਾਚੇ ਨੇ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਇਹ ਗੱਲ ਸਨੀ ਨੇ ਉਸ ਕੁੜੀ ਨੂੰ ਦੱਸੀ ਸੀ। ਤਾਂ ਫਿਰ ਕੁੜੀ ਕਹਿੰਦੀ ਹੈ ਕਿ ਹੁਣ ਚਾਚੇ ਕੋਲ ਬਦਲਾ ਮੈਂ ਵੀ ਲੈਣਾ ਹੈ ਤੇ ਚਾਚੇ ਕੋਲ ਤੇਰਾ ਬਦਲਾ ਵੀ ਲੈਣਾ, ਤਾਂ ਕਰਕੇ ਮੈਂ ਤੇਰਾ ਕੇਸ ਫੜ ਲੈਂਦੀ ਹਾਂ ਤੇ ਮੈਂ ਤੈਨੂੰ ਮਾਫ ਕਰ ਦਿੰਦੀ ਹਾਂ, ਪਰ ਹੁਣ ਇੱਕ ਸ਼ਰਤ ਹੈ, ਤੈਨੂੰ ਸਾਡੇ ਪਿੰਡ ਜਾ ਕੇ ਮੇਰੇ ਮਾਂ-ਬਾਪ ਕੋਲੋਂ ਮਾਫੀ ਮੰਗਣੀ ਪਵੇਗੀ। ਤਾਂ ਸਨੀ ਕਹਿੰਦਾ ਮੈਂ ਸਿਰਫ ਤੇਰੇ ਮਾਂ-ਬਾਪ ਕੋਲੋਂ ਨਹੀਂ, ਉਹ ਪਿੰਡ ਵਾਲਿਆਂ ਕੋਲੋਂ ਵੀ ਮਾਫੀ ਮੰਗ ਲਵਾਂਗਾ ਜਿਹੜੇ ਜਿਹੜੇ ਉੱਥੇ ਸੀ, ਮੈਂ ਸਭ ਕੋਲੋਂ ਮਾਫੀ ਮੰਗਣ ਲਈ ਤਿਆਰ ਹਾਂ। ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਪਛਤਾਵਾ ਹੈ, ਮੈਂ ਉਸ ਤੋਂ ਬਾਅਦ ਬਹੁਤ ਪਛਤਾ ਰਿਹਾ ਹਾਂ, ਮੈਂ ਤੇਰੇ ਨਾਲ ਧੱਕਾ ਕੀਤਾ, ਮੈਂ ਇੰਨਾ ਮਾੜਾ ਚੰਗਾ ਉੱਥੇ ਨਹੀਂ ਮੈਨੂੰ ਬੋਲਣਾ ਚਾਹੀਦਾ ਸੀ। ਤਾਂ ਕਰਕੇ ਸਨੀ ਬੜਾ ਪਛਤਾਵੇ 'ਚ ਆ ਕੇ ਉਸ ਕੁੜੀ ਦੇ ਮਾਂ-ਬਾਪ ਕੋਲ ਜਾ ਕੇ ਮਾਫੀ ਮੰਗਦਾ। ਫਿਰ ਉਸ ਕੁੜੀ ਦੇ ਮਾਂ-ਬਾਪ ਵੀ ਉਸ ਨੂੰ ਮਾਫ ਕਰ ਦਿੰਦੇ ਨੇ, ਕਿਉਂਕਿ ਸਨੀ ਨੇ ਉੱਥੇ ਰੋ ਰੋ ਕੇ ਮਾਫੀ ਮੰਗੀ ਸੀ ਤੇ ਕਹਿੰਦਾ ਸੀ ਕਿ ਮੈਨੂੰ ਜ਼ਿੰਦਗੀ ਭਰ ਇਹ ਪਛਤਾਵਾ ਰਹਿੰਦਾ ਜੇ ਮੈਨੂੰ ਨਾ ਮਿਲਦੀ। ਤਾਂ ਇਸੇ ਤਰ੍ਹਾਂ ਹੁਣ ਕੁੜੀ ਨੇ ਸਨੀ ਦਾ ਕੇਸ ਫੜ ਲਿਆ ਸੀ। ਉਹ ਜੀ ਜਾਨ ਲਾ ਦਿੰਦੀ ਹੈ ਉਹ ਕੇਸ ਵਿੱਚ, ਕਿਉਂਕਿ ਉਸਨੇ ਸਨੀ ਦੇ ਚਾਚੇ ਕੋਲੋਂ ਬਦਲਾ ਜੋ ਲੈਣਾ ਸੀ ਤੇ ਸਨੀ ਨੂੰ ਵੀ ਜਿਤਾਉਣਾ ਸੀ। ਇਸ ਤਰ੍ਹਾਂ ਉਹ ਕੇਸ ਜਿੱਤ ਜਾਂਦੀ ਹੈ ਤੇ ਸਨੀ ਨੂੰ ਉਸਦੀ ਜ਼ਮੀਨ ਵਾਪਸ ਮਿਲ ਜਾਂਦੀ ਹੈ। ਜਿਵੇਂ ਸਨੀ ਨੂੰ ਉਸਦੀ ਜ਼ਮੀਨ ਵਾਪਸ ਮਿਲੀ ਸੀ ਤਾਂ ਸਨੀ ਬਹੁਤ ਜ਼ਿਆਦਾ ਖੁਸ਼ ਸੀ। ਉਸ ਨੂੰ ਮਾਣ ਹੁੰਦਾ ਹੈ ਉਸ ਕੁੜੀ ਤੇ, ਕਿਉਂਕਿ ਉਸਨੇ ਮੇਰੀ ਜ਼ਿੰਦਗੀ ਬਚਾ ਲਈ ਤੇ ਮੇਰੀ ਜ਼ਮੀਨ ਵੀ ਵਾਪਸ ਮੁੜਵਾ ਦਿੱਤੀ। ਉਸ ਨੂੰ ਆਪਦੇ ਕੀਤੇ ਤੇ ਪਛਤਾਵਾ ਸੀ, ਤਾਂ ਕਰਕੇ ਉਹ ਸੋਚਦਾ ਏ ਕਿਉਂ ਨਾ ਮੈਂ ਉਸ ਨਾਲ ਵਿਆਹ ਕਰਵਾ ਲਵਾਂ, ਕਿਉਂਕਿ ਕੁੜੀ ਦੇਖਣ 'ਚ ਬਹੁਤ ਸੋਹਣੀ ਸੀ, ਬਸ ਉਸਦੀ ਅੱਖ ਖਰਾਬ ਸੀ। ਇਸੇ ਤਰ੍ਹਾਂ ਦਿਨ ਰਾਤ ਸਨੀ ਆਹੀ ਸੋਚਦਾ ਸੀ। ਇੱਧਰ ਉਹ ਕੁੜੀ ਵੀ ਸਨੀ ਨੂੰ ਮਾਫ ਕਰ ਦਿੰਦੀ ਹੈ, ਕਿਉਂਕਿ ਕੇਸ ਦੇ ਦੌਰਾਨ ਦੋਨਾਂ ਦੀਆਂ ਬਹੁਤ ਵਾਰ ਮੁਲਾਕਾਤਾਂ ਹੁੰਦੀਆਂ, ਦੋਨੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣ ਲੈਂਦੇ ਨੇ। ਤਾਂ ਫਿਰ ਉਸ ਕੁੜੀ ਨੂੰ ਪਤਾ ਲੱਗਦਾ ਹੈ ਕਿ ਸਨੀ ਦਿਲ ਦਾ ਮਾੜਾ ਨਹੀਂ, ਬਸ ਉਸਦੇ ਚਾਚੇ ਨੇ ਉਸ ਨਾਲ ਧੋਖਾ ਕੀਤਾ ਸੀ, ਤਾਂ ਕਰਕੇ ਸਨੀ ਨੇ ਇਸ ਤਰ੍ਹਾਂ ਹੁਣ ਕੀਤਾ। ਹੁਣ ਸਨੀ ਦੇ ਪ੍ਰਤੀ ਉਸਦੇ ਦਿਲ 'ਚ ਕੋਈ ਵੀ ਸ਼ਿਕਾਇਤ ਨਹੀਂ ਸੀ। ਇਸ ਤਰ੍ਹਾਂ ਦਿਨ ਲੰਘਦੇ ਰਹਿੰਦੇ ਨੇ। ਇੱਕ ਦਿਨ ਸਨੀ ਉਸ ਕੁੜੀ ਕੋਲ ਆਉਂਦਾ ਹੈ ਤੇ ਕੁੜੀ ਨੂੰ ਆ ਕੇ ਕਹਿੰਦਾ ਹੈ ਕਿ ਤੈਨੂੰ ਇਤਰਾਜ਼ ਨਾ ਹੋਵੇ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਪਹਿਲਾਂ ਤਾਂ ਕੁੜੀ ਨਾ ਕਰ ਦਿੰਦੀ ਹੈ, ਫਿਰ ਕਹਿੰਦੀ ਹੈ ਕਿ ਤੂੰ ਮੇਰੇ ਮਾਂ-ਬਾਪ ਨਾਲ ਗੱਲ ਕਰ, ਕਿਉਂਕਿ ਕੁੜੀ ਵੀ ਕੁਆਰੀ ਸੀ ਤੇ ਸਨੀ ਵੀ ਕੁਆਰਾ ਹੀ ਸੀ ਤੇ ਦੋਨਾਂ ਦੀ ਉਮਰ ਵੀ ਜ਼ਿਆਦਾ ਹੋ ਚੁੱਕੀ ਸੀ। ਹੁਣ ਦੋਨਾਂ ਕੋਲੇ ਕੋਈ ਸਹਾਰਾ ਨਹੀਂ ਸੀ। ਫਿਰ ਸਨੀ ਉਸਦੇ ਮਾਂ-ਬਾਪ ਨਾਲ ਜਾ ਕੇ ਗੱਲ ਕਰਦਾ ਹੈ ਤੇ ਕਹਿ ਦਿੰਦਾ ਹੈ ਕਿ ਮੈਂ ਤੁਹਾਡੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਫਿਰ ਉਸਦੇ ਮਾਂ-ਬਾਪ ਵੀ ਮੰਨ ਜਾਂਦੇ ਨੇ। ਇਸ ਤਰ੍ਹਾਂ ਸਨੀ ਫਿਰ ਦੁਬਾਰਾ ਤੋਂ ਬਰਾਤ ਲੈ ਕੇ ਆਉਂਦਾ ਹੈ ਤੇ ਸਾਰੇ ਪਿੰਡ ਵਾਲੇ ਇਹੀ ਗੱਲਾਂ ਕਰਦੇ ਨੇ ਕਿ ਜਿਹੜਾ ਮੁੰਡਾ ਇੱਥੋਂ ਕੁੱਟ ਖਾ ਕੇ ਗਿਆ ਸੀ, ਜਿਹੜੀ ਬਰਾਤ ਵੀ ਇੱਥੋਂ ਕੁੱਟ ਖਾ ਕੇ ਗਈ ਸੀ, ਉਹੀ ਬਰਾਤ ਦੁਬਾਰਾ ਆ ਰਹੀ ਹੈ, ਉਹੀ ਮੁੰਡਾ ਦੁਬਾਰੇ ਇਸ ਕੁੜੀ ਨੂੰ ਵਿਆਹੁਣ ਵਾਸਤੇ ਆ ਰਿਹਾ। ਤਾਂ ਫਿਰ ਉਹ ਕੁੜੀ ਦੀ ਬਹੁਤ ਜ਼ਿਆਦਾ ਤਾਰੀਫ ਕਰਦੇ ਨੇ। ਉਹ ਕੁੜੀ ਨੇ ਕਾਮਯਾਬੀ ਨਾਲ ਆਪਣਾ ਬਦਲਾ ਲਿਆ, ਉਹਨੇ ਕੋਈ ਹੋਰ ਤਰੀਕਾ ਨਹੀਂ ਅਪਣਾਇਆ, ਉਸਨੇ ਸਨੀ ਤੋਂ ਉੱਤੋਂ ਹੋ ਕੇ ਸਨੀ ਨਾਲ ਬਦਲਾ ਲਿੱਤਾ। ਸਨੀ ਨੂੰ ਵੀ ਇਹ ਅਹਿਸਾਸ ਦਿਵਾਇਆ ਕਿ ਉਸਨੇ ਗਲਤ ਕੀਤਾ ਸੀ। ਇਸੇ ਤਰ੍ਹਾਂ ਸਨੀ ਬਰਾਤ ਲੈ ਕੇ ਆਉਂਦਾ ਹੈ ਤੇ ਫਿਰ ਉਸੇ ਤਰ੍ਹਾਂ ਮੈਰਿਜ ਪੈਲਸ ਸਜਾਇਆ ਜਾਂਦਾ ਹੈ ਤੇ ਸਾਰੀਆਂ ਰਸਮਾਂ ਫਿਰ ਦੁਬਾਰਾ ਤੋਂ ਕੀਤੀਆਂ ਜਾਂਦੀਆਂ। ਪਰ ਇਸ ਵਾਰ ਸਨੀ ਨੇ ਕੁਝ ਨਹੀਂ ਕੀਤਾ ਸੀ, ਬੜੇ ਆਰਾਮ ਨਾਲ ਉਸਨੇ ਵਿਆਹ ਕਰਵਾ ਲਿਆ ਸੀ ਤੇ ਸਨੀ ਬਹੁਤ ਜ਼ਿਆਦਾ ਖੁਸ਼ ਸੀ। ਉਸ ਨੂੰ ਇੰਨੀ ਚੰਗੀ ਕੁੜੀ ਮਿਲੀ ਹੈ, ਕਿਉਂਕਿ ਸਨੀ ਨੇ ਵੀ ਉਸ ਕੁੜੀ ਨੂੰ ਚੰਗੀ ਤਰ੍ਹਾਂ ਜਾਣ ਲਿਆ ਸੀ। ਤਾਂ ਫਿਰ ਉਹ ਕੁੜੀ ਵੀ ਖੁਸ਼ ਸੀ ਕਿਉਂਕਿ ਸਨੀ ਵੀ ਵਧੀਆ ਮੁੰਡਾ ਹੈ। ਇਸੇ ਤਰ੍ਹਾਂ ਦੋਨਾਂ ਦਾ ਬੜੀ ਧੂਮ-ਧਾਮ ਨਾਲ ਵਿਆਹ ਹੋ ਜਾਂਦਾ ਹੈ। ਇਸ ਵਾਰ ਸਨੀ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਨੂੰ ਕੁਝ ਦਾਜ ਨਹੀਂ ਚਾਹੀਦਾ, ਤੁਹਾਨੂੰ ਆਪਦੀ ਕੁੜੀ ਤੇ ਜ਼ਿਆਦਾ ਖਰਚ ਕਰਨ ਦੀ ਲੋੜ ਨਹੀਂ ਹੈ, ਮੈਨੂੰ ਸਿਰਫ ਕੁੜੀ ਚਾਹੀਦੀ ਹੈ।
ਮੈਨੂੰ ਦਾਜ ਦਾ ਕੁਝ ਵੀ ਨਹੀਂ ਚਾਹੀਦਾ। ਇਸ ਕਰਕੇ ਉਸਦੇ ਮਾਪੇ ਵੀ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਉਹਨਾਂ ਨੂੰ ਉਸਦੀ ਕੁੜੀ ਦੇ ਜ਼ਿਆਦਾ ਖਰਚ ਨਹੀਂ ਕਰਨਾ ਪੈ ਰਿਹਾ ਸੀ। ਉਹਨਾਂ ਦਾ ਪਹਿਲਾਂ ਹੀ ਬਹੁਤ ਜ਼ਿਆਦਾ ਖਰਚ ਹੋ ਚੁੱਕਿਆ ਸੀ। ਇਸੇ ਤਰ੍ਹਾਂ ਸਨੀ ਉਸ ਕੁੜੀ ਨੂੰ ਵਿਆਹ ਕਰਾ ਕੇ ਆਪਦੇ ਨਾਲ ਲੈ ਜਾਂਦਾ ਹੈ। ਦੋਵੇਂ ਬੜੀ ਆਰਾਮ ਨਾਲ ਆਪਦੀ ਜ਼ਿੰਦਗੀ ਲੰਘਾਉਣ ਲੱਗ ਜਾਂਦੇ ਨੇ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਕਈ ਵਾਰ ਇੱਦਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਉਹਨਾਂ ਗਲਤੀਆਂ ਲਈ ਮਾਫੀ ਮੰਗਣਾ ਹੀ ਸਭ ਤੋਂ ਵੱਡਾ ਇਲਾਜ ਹੈ। ਇਸ ਕਰਕੇ ਜੇ ਤੁਹਾਡੇ ਕੋਲੋਂ ਕਿਸੇ ਦਾ ਦਿਲ ਦੁਖਾਇਆ ਗਿਆ ਹੋਵੇ ਜਾਂ ਅਣਚਾਹੇ 'ਚ ਕੋਈ ਗਲਤੀ ਹੋ ਗਈ ਹੋਵੇ, ਤਾਂ ਚੁੱਪਚਾਪ ਮਾਫੀ ਮੰਗ ਲਿਓ ਤੇ ਇਸ ਪਛਤਾਵੇ ਤੋਂ ਬਾਹਰ ਆ ਜਾਓ। ਜੇ ਤੁਸੀਂ ਮਾਫੀ ਮੰਗੋਗੇ, ਤੁਹਾਨੂੰ ਰੱਬ ਵੀ ਮਾਫ ਕਰ ਦੇਵੇਗਾ, ਜਿਸ ਦਾ ਤੁਸੀਂ ਦਿਲ ਦੁਖਾਇਆ ਉਹ ਵੀ ਮਾਫ ਕਰ ਦੇਵੇਗਾ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਹੈ ਸਨੀ ਬਾਰੇ ਤੇ ਕੀ ਕਹਿਣਾ ਹੈ ਉਸ ਵਕੀਲ ਕੁੜੀ ਬਾਰੇ? ਦੋਨਾਂ ਚੋਂ ਕੌਣ ਸਹੀ ਤੇ ਦੋਨਾਂ ਬਾਰੇ ਤੁਹਾਡੀ ਕੀ ਕਹਿਣਾ ਹੈ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਸੋ ਮਿਲਾਂਗੇ ਕਹਾਣੀ ਦੀ ਨਵੀਂ ਦੇ ਨਾਲ, ਤਦ ਤੱਕ ਲਈ ਧੰਨਵਾਦ।